जब अकेला वो मेरे साथ है, हर दम हर पल वो मेरे संग, जब लगे डर वो मेरे साथ है, वो है हमारा यीशु, वो है वो साथी मेरा हरदम, वो है वो साथ हर पल, वो है वो मेरे जीने का मकसद, वो है वो मेरा मसीह। जब दिल होता उदास।
ਅੱਜ ਦੀ ਇਹ ਨਵੀਂ ਸਵੇਰ ਤੁਹਾਡੇ ਸਾਰਿਆਂ ਦੇ ਜੀਵਨ ਦੇ ਲਈ ਬਹੁਤ ਹੀ ਖੁਸ਼ੀ ਅਤੇ ਆਨੰਦ ਦੇ ਨਾਲ ਭਰੀ ਹੋਈ ਹੋਵੇ। ਮੇਰੇ ਪਿਆਰੇ ਅਜ਼ੀਜ਼, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ ਸੋਲਾਂ ਅਧਿਆਏ ਉਸ ਦੇ ਸਤਾਈ ਵਚਨ ਵਿੱਚ ਅਸੀਂ ਇਸ ਤਰ੍ਹਾਂ ਪੜ੍ਹਦੇ ਹਾਂ, ਮਨੁੱਖ ਦਾ ਪੁੱਤਰ ਆਪਣੇ ਸਵਰਗਦੂਤਾਂ ਦੇ ਨਾਲ ਆਪਣੇ ਪਿਤਾ ਦੀ ਮਹਿਮਾ ਵਿੱਚ ਆਵੇਗਾ ਤੇ ਉਸ ਸਮੇਂ ਉਹ ਹਰ ਇੱਕ ਨੂੰ ਉਸ ਦੇ ਕੰਮ ਦੇ ਅਨੁਸਾਰ ਉਸ ਦਾ ਪ੍ਰਤੀਫਲ ਦੇਵੇਗਾ। ਉਸ ਦੇ ਆਦਰ, ਸਨਮਾਨ ਤੇ ਪ੍ਰਸ਼ੰਸਾ ਦੇ ਵਿੱਚ ਜਦ ਉਹ ਆਵੇਗਾ, ਪ੍ਰਭੂ ਯੀਸ਼ੂ ਮਸੀਹ ਆਪਣੇ ਉਸ ਭਵਿੱਖ ਦੇ ਸਮੇਂ ਦੇ ਵਿਸ਼ੇ ਵਿੱਚ ਦੱਸ ਰਹੇ ਹਨ। ਪਿਆਰੋ, ਇਸ ਵਚਨ ਵਿੱਚ ਉਸ ਦੇ ਆਗਮਨ ਦਾ ਇੱਕ ਪੱਕਾ ਵਾਅਦਾ ਕੀਤਾ ਗਿਆ ਹੈ ਤੇ ਇਸ ਸਿਰਲੇਖ ਨੂੰ ਅਪਣਾਉਣ ਵਿੱਚ ਕੋਈ ਸ਼ਰਮ ਉਹ ਮਹਿਸੂਸ ਨਹੀਂ ਕਰਦਾ। ਇਸ ਸਿਰਲੇਖ ਦੇ ਅਨੁਸਾਰ ਉਹ ਹਰੇਕ ਮਨੁੱਖ ਨੂੰ ਜੋ ਉਸ ਉੱਤੇ ਵਿਸ਼ਵਾਸ ਰੱਖਦੇ ਹਨ, ਉਸ ਦੇ ਗੁਣਾਂ ਅਤੇ ਉਸ ਦੇ ਕੰਮਾਂ ਨੂੰ ਸਵੀਕਾਰ ਕਰਦੇ ਹਨ, ਮਨੁੱਖ ਜਾਤੀ ਦੀ ਮੁਕਤੀ ਲਈ ਉਸ ਦੇ ਸਲੀਬ ਤੇ ਬਲੀਦਾਨ ਅਤੇ ਪੁਨਰਉੱਥਾਨ ਵਿੱਚ ਵਿਸ਼ਵਾਸ ਰੱਖਦੇ ਹਨ, ਉਸ ਨੂੰ ਆਪਣੇ ਜੀਵਨ ਵਿੱਚ ਪ੍ਰਭੂ ਅਤੇ ਮੁਕਤੀਦਾਤਾ ਸਵੀਕਾਰ ਕਰਦੇ ਹਨ, ਉਹ ਪਾਪਾਂ ਦੀ ਮਾਫੀ ਨੂੰ ਪ੍ਰਾਪਤ ਕਰਦੇ ਹਨ ਅਤੇ ਉਹ ਮੁਕਤੀ ਨੂੰ ਪਾ ਲੈਂਦੇ ਹਨ। ਉਹਨਾਂ ਨੂੰ ਉਹ ਆਪਣਾ ਭਰਾ ਕਹਿਣ ਵਿੱਚ ਨਹੀਂ ਸ਼ਰਮਾਉਂਦਾ। ਉਹ ਵੀ ਉਹਨੂੰ ਵੇਖਣਗੇ, ਉਹ ਉਸ ਦਿਨ ਪਛਤਾਵਣਗੇ, ਰੋਵਣਗੇ ਤੇ ਆਪਣੀ ਛਾਤੀ ਪਿੱਟਣਗੇ, ਜਿਵੇਂ ਕੋਈ ਆਪਣੇ ਇਕਲੌਤੇ ਪੁੱਤਰ ਦੇ ਲਈ ਰੋਂਦਾ ਹੈ, ਕਿਉਂਕਿ ਉਹ ਉਸ ਦੇ ਉੱਤੇ ਵਿਸ਼ਵਾਸ ਨਹੀਂ ਕਰਨਗੇ। ਉਹਦੇ ਇਨਕਾਰ ਦਾ ਪਛਤਾਵਾ ਅਣਗਿਣਤ ਹੋਵੇਗਾ, ਪਰੰਤੂ ਉਸ ਵੇਲੇ ਬਹੁਤ ਦੇਰ ਹੋ ਚੁੱਕੀ ਹੋਵੇਗੀ, ਕਿਉਂਕਿ ਹੁਣ ਉਹ ਇਨਸਾਫ ਕਰਨ ਦੇ ਲਈ ਰਾਜ ਕਰਨ ਵਾਸਤੇ ਆਉਣ ਵਾਲਾ ਹੈ। ਪਰੰਤੂ ਜਿਨ੍ਹਾਂ ਨੇ ਉਸ ਦੇ ਉੱਤੇ ਵਿਸ਼ਵਾਸ ਰੱਖਿਆ ਹੈ, ਉਹ ਆਨੰਦ ਮਨਾਉਂਦੇ ਹੋਏ ਅਤੇ ਉਹਦੇ ਨਾਲ ਮਹਿਮਾ ਦੇ ਵਿੱਚ ਦਾਖਲ ਹੋਣਗੇ। ਪਿਆਰੋ, ਉਹਦੇ ਆਗਮਨ ਉੱਤੇ ਤੁਸੀਂ ਕਿਸ ਤਰ੍ਹਾਂ ਉਹਦਾ ਸਾਹਮਣਾ ਕਰਨਾ ਚਾਹੋਗੇ? ਪਰਮੇਸ਼ਰ ਤੁਹਾਡੀ ਸਹਾਇਤਾ ਕਰੇ। ਧੰਨਵਾਦ।